ਕਿ ਜਿਹੜੀ PRTC ਅਤੇ ਪੰਜਾਬ ਰੋਡਵੇਜ ਹੈ, ਇਹਨੂੰ ਪ੍ਰਾਈਵੇਟ ਕਰਨ ਦਾ ਮੁੱਦਾ ਹੈ। ਇਹਦੇ ਵਿੱਚ ਬੋਰਡ ਜ਼ਰੂਰ PRTC ਦੇ ਲੱਗੇ ਹੋਣਗੇ, ਪੰਜਾਬ ਰੋਡਵੇਜ ਦੇ ਲੱਗੇ ਹੋਣਗੇ, ਪਰ ਅਸਲ ਦੇ ਵਿੱਚ ਉਹ ਬੱਸਾਂ ਪ੍ਰਾਈਵੇਟ ਆਪਰੇਟਰਾਂ ਦੀਆਂ ਹੋਣਗੀਆਂ, ਉਹਨੂੰ ਚਲਾਉਣਗੇ ਪ੍ਰਾਈਵੇਟ ਆਪਰੇਟਰ। ਆਰਬਿਟ ਬੱਸ ਦੇ ਉੱਤੇ ਅਸੀਂ PRTC ਤੇ ਰੋਡਵੇਜ ਲਿਖ ਦਿਆਂਗੇ, ਅਸੀਂ ਨਿਊ ਦੀਪ ਦੇ ਉੱਤੇ ਰੋਡਵੇਜ ਲਿਖ ਦਿਆਂਗੇ, ਅਸੀਂ ਵੱਡੀਆਂ ਵੱਡੀਆਂ ਟਰਾਂਸਪੋਰਟਾਂ ਦੇ ਉੱਤੇ ਜਿਹੜੀਆਂ ਪੰਜਾਬ ਰੋਡਵੇਜ ਤੇ PRTC ਲਿਖ ਦਿਆਂਗੇ। ਪਰ ਜਦੋਂ ਤੋਂ ਸਰਕਾਰ ਸੱਤਾ ਦੇ ਵਿੱਚ ਆਈ ਹੈ, ਪ੍ਰਾਈਵੇਟ ਆਪਰੇਟਰਾਂ ਤੇ ਤਾਂ ਕੀ ਕਾਰਵਾਈ ਕਰਨੀ ਹੈ, ਉਲਟਾ ਜਿਹੜੀ ਸਰਕਾਰੀ ਟਰਾਂਸਪੋਰਟ ਹੈ, ਪੰਜਾਬ ਰੋਡਵੇਜ ਅਤੇ PRTC ਸਰਕਾਰੀ ਟਰਾਂਸਪੋਰਟ ਹੈ, ਉਹਦਾ ਦਿਵਾਲਾ ਕੱਢ ਦਿੱਤਾ ਹੈ। ਜਦੋਂ ਰੈਲੀਆਂ ਤੇ ਲੈ ਕੇ ਜਾਣਾ ਹੈ, ਜਦੋਂ ਸਫ਼ਰ ਮੁਫਤ ਕਰਨਾ ਹੈ, ਉਦੋਂ ਤਾਂ ਸਰਕਾਰੀ ਬੱਸ, ਪਰ ਜਦੋਂ ਆਪਣੇ ਚਹੇਤਿਆਂ ਨੂੰ ਲਾਭ ਦੇਣਾ, ਫਿਰ ਇਹਨਾਂ ਹੀ ਸਰਕਾਰੀਆਂ ਦੀ ਥਾਂ ਤੇ ਕਿਲੋਮੀਟਰ ਵਾਲੀਆਂ ਸਕੀਮ ਵਾਲੀਆਂ ਬੱਸਾਂ ਲੈ ਕੇ ਆ ਰਹੀ ਹੈ ਸਰਕਾਰ। ਸਰਕਾਰ ਖੁਦ ਦੀਆਂ ਬੱਸਾਂ ਪਾਉਣ ਦੀ ਬਜਾਏ ਪ੍ਰਾਈਵੇਟ ਆਪਰੇਟਰਾਂ ਨੂੰ ਫਾਇਦਾ ਦੇਣ ਤੇ ਲੱਗੀ ਹੋਈ ਹੈ। 3.5 ਤੋਂ 3.75 ਸਾਲ ਦਾ ਸਮਾਂ ਇਹ ਸਰਕਾਰ ਦਾ ਹੋ ਗਿਆ, ਇੱਕ ਵੀ ਨਵੀਂ ਸਰਕਾਰੀ ਬੱਸ ਸਰਕਾਰ ਨੇ ਨਹੀਂ ਪਾਈ। ਜਿਹੜੀ ਸਰਕਾਰ ਪਿਛਲੀਆਂ ਸਰਕਾਰਾਂ ਤੇ ਕਹਿੰਦੀ ਸੀ ਕਿ ਉਹਨਾਂ ਨੇ ਬੱਸਾਂ ਦੀਆਂ ਬਾਡੀਆਂ ਜੈਪੁਰ ਤੋਂ ਲਵਾ ਲਈਆਂ, ਗੰਗਾਨਗਰ ਤੋਂ ਲਵਾ ਲਈਆਂ, ਰਾਜਸਥਾਨ ਤੋਂ ਲਵਾ ਲਈਆਂ, ਗੁੜਗਾਂਵ ਤੋਂ ਲਵਾ ਲਈਆਂ, ਉਸੇ ਸਰਕਾਰ ਨੂੰ ਸਵਾਲ ਹੈ ਕਿ ਇਹ ਸਰਕਾਰ ਦੇ ਰਾਜ ਵਿੱਚ ਤਾਂ ਕੋਈ ਬੱਸ ਹੀ ਨਹੀਂ ਪਈ। ਬਾਡੀਆਂ ਤਾਂ ਦੂਰ ਤੋਂ ਕੀ ਲੱਗਣੀਆਂ ਸੀ ਜਦੋਂ ਬੱਸ ਹੀ ਨਹੀਂ ਪਈ। ਕਈ ਗੋਦੀ ਮੀਡੀਆ ਦੇ ਚੈਨਲ, ਕਈ ਸਰਕਾਰੀ ਚੈਨਲ ਸਵਾਰੀਆਂ ਤੋਂ ਪੁੱਛਣਗੇ, ਜੀ ਤੁਸੀਂ ਪਰੇਸ਼ਾਨ ਹੋ ਰਹੇ ਹੈ? ਤਾਂ ਉਹ ਸਵਾਰੀਆਂ ਕਹਿਣਗੀਆਂ ਹਾਂ, ਉਹ ਹੋ ਵੀ ਰਹੀਆਂ, ਪਰ ਪਰੇਸ਼ਾਨੀ ਦੀ ਵਜ੍ਹਾ ਡਰਾਈਵਰਾਂ ਤੇ ਕੰਡਕਟਰਾਂ ਨੂੰ ਦੱਸਿਆ ਜਾਵੇਗਾ, ਜਦ ਕਿ ਪਰੇਸ਼ਾਨੀ ਦੀ ਵਜ੍ਹਾ ਉਹ ਸਰਕਾਰ ਹੈ ਜਿਹੜੀਆਂ ਲੋਕ ਮਾਰੂ ਨੀਤੀਆਂ ਲੈ ਕੇ ਆ ਰਹੀ ਹੈ। ਜੇਕਰ ਸਰਕਾਰੀ ਅਦਾਰਾ ਹੀ ਨਾ ਰਿਹਾ ਤਾਂ ਸਰਕਾਰੀ ਨੌਕਰੀ ਕਿੱਥੇ ਮਿਲੇਗੀ? ਜੇਕਰ ਕਿਸੇ ਡਰਾਈਵਰ ਨੇ ਸਰਕਾਰੀ ਨੌਕਰੀ ਲੈਣੀ ਹੈ ਤਾਂ ਬੱਸ ਤਾਂ ਸਰਕਾਰੀ ਚਾਹੀਦੀ ਹੈ। ਜੇ ਬੱਸ ਹੀ ਪ੍ਰਾਈਵੇਟ ਹੋਈ, ਬੱਸ ਹੀ ਕਿਸੇ ਨਿੱਜੀ ਘਰਾਣੇ ਦੀ ਹੋਈ, ਤਾਂ ਫਿਰ ਉਹਨੂੰ ਸਰਕਾਰੀ ਨੌਕਰੀ ਕਿੱਥੇ ਮਿਲ ਜਾਵੇਗੀ? ਜਿਵੇਂ ਸਾਡੀਆਂ ਯੂਨੀਵਰਸਿਟੀਆਂ ਦਾ ਨਿੱਜੀਕਰਨ ਕਰਨ ਵਾਲੇ ਪਾਸੇ ਸਰਕਾਰ ਤੁਰੀ ਹੈ, ਜਿਸ ਤਰੀਕੇ ਨਾਲ ਸਾਡੇ ਹਸਪਤਾਲਾਂ ਦਾ ਨਿੱਜੀਕਰਨ ਕਰਨ ਵਾਲੇ ਪਾਸੇ ਸਰਕਾਰ ਤੁਰੀ ਹੈ, ਉਸੇ ਤਰੀਕੇ ਨਾਲ ਰੋਡਵੇਜ ਤੇ PRTC ਦਾ ਨਿੱਜੀਕਰਨ ਵੀ ਹੋ ਰਿਹਾ ਹੈ। ਅੱਜ ਪੰਜਾਬ ਭਰ ਦੇ ਵਿੱਚ PRTC ਅਤੇ ਪੰਜਾਬ ਰੋਡਵੇਜ ਦੇ ਮੁਲਾਜ਼ਮਾਂ ਦੀ ਹੜਤਾਲ ਹੈ, ਬੰਦ ਕੀਤਾ ਗਿਆ ਉਹਨਾਂ ਵੱਲੋਂ ਬੱਸਾਂ ਨੂੰ, ਤੇ ਉਹਨਾਂ ਦੀ ਗ੍ਰਿਫਤਾਰੀ ਵੀ ਕਰ ਲਈ ਹੈ ਪ੍ਰਸ਼ਾਸਨ ਨੇ, ਸਰਕਾਰ ਨੇ, ਪੁਲਿਸ ਨੇ। ਰਾਤ ਦਾ ਉਹਨਾਂ ਨੂੰ, ਕਈਆਂ ਨੂੰ ਰਾਤ ਦਾ, ਕਈਆਂ ਨੂੰ ਸਵੇਰ ਦਾ ਘਰੋਂ ਚੱਕ ਲਿਆ ਕਿ ਅੱਜ ਦੀ ਹੜਤਾਲ ਨਹੀਂ ਹੋਣ ਦੇਣੀ। ਅੱਜ ਦੀ ਹੜਤਾਲ ਦੀ ਵਜ੍ਹਾ ਕੀ ਹੈ, ਸਭ ਤੋਂ ਸਮਝਣ ਦੀ ਜ਼ਰੂਰਤ ਹੈ। ਤੇ ਇਹ ਮੁੱਦਾ ਇਕੱਲਾ ਪੰਜਾਬ ਰੋਡਵੇਜ ਤੇ PRTC ਦਾ ਨਹੀਂ ਹੈ, ਇਹ ਮੁੱਦਾ ਪੂਰੇ ਪੰਜਾਬ ਵਾਸੀਆਂ ਦਾ ਹੈ, ਜਿਹੜੀ ਵਜ੍ਹਾ ਨਾਲ ਅੱਜ ਉਹ ਹੜਤਾਲ ਕਰਨ ਜਾ ਰਹੇ ਹੈ। ਇਹ ਮੁੱਦਾ ਕੀ ਹੈ? ਮੁੱਦਾ ਹੈ ਕਿ ਜਿਹੜੀ PRTC ਅਤੇ ਪੰਜਾਬ ਰੋਡਵੇਜ ਹੈ, ਇਹਨੂੰ ਪ੍ਰਾਈਵੇਟ ਕਰਨ ਦਾ ਮੁੱਦਾ ਹੈ। ਇਹਦੇ ਵਿੱਚ ਬੋਰਡ ਜ਼ਰੂਰ PRTC ਦੇ ਲੱਗੇ ਹੋਣਗੇ, ਪੰਜਾਬ ਰੋਡਵੇਜ ਦੇ ਲੱਗੇ ਹੋਣਗੇ, ਪਰ ਅਸਲ ਦੇ ਵਿੱਚ ਉਹ ਬੱਸਾਂ ਪ੍ਰਾਈਵੇਟ ਆਪਰੇਟਰਾਂ ਦੀਆਂ ਹੋਣਗੀਆਂ, ਉਹਨੂੰ ਚਲਾਉਣਗੇ ਪ੍ਰਾਈਵੇਟ ਆਪਰੇਟਰ ਤੇ ਉਹਨਾਂ ਨੂੰ ਕਿਲੋਮੀਟਰ ਦੇ ਹਿਸਾਬ ਨਾਲ ਸਰਕਾਰ ਪੈਸੇ ਦੇਵੇਗੀ।
ਇਹ ਤੁਸੀਂ ਅਕਸਰ ਹੀ ਹੁਣ ਵੀ ਦੇਖਿਆ ਹੋਣਾ ਕਿ ਕਈ ਨਵੀਆਂ ਬੱਸਾਂ ਤੁਸੀਂ ਦੇਖ ਰਹੇ ਹੋਵੋਗੇ PRTC ਅਤੇ ਪੰਜਾਬ ਰੋਡਵੇਜ਼ ਦੀਆਂ, ਪਰ ਉਹ ਬੱਸਾਂ ਨਾਮ ਦੀਆਂ ਹੀ ਇਹਨਾਂ ਦੀਆਂ, ਅਸਲ ਦੇ ਵਿੱਚ ਉਹ ਪ੍ਰਾਈਵੇਟ ਆਪਰੇਟਰਾਂ ਦੀਆਂ ਤੇ ਸਰਕਾਰ ਉਹਨਾਂ ਨੂੰ ਪੈਸਾ ਦਿੰਦੀ ਹੈ। ਸਰਕਾਰ ਖੁਦ ਦੀਆਂ ਬੱਸਾਂ ਪਾਉਣ ਦੀ ਬਜਾਏ ਪ੍ਰਾਈਵੇਟ ਆਪਰੇਟਰਾਂ ਨੂੰ ਫਾਇਦਾ ਦੇਣ ਤੇ ਲੱਗੀ ਹੋਈ ਹੈ। ਪਿਛਲੇ 3.5 ਤੋਂ 3.75 ਸਾਲ ਦਾ ਸਮਾਂ ਇਹ ਸਰਕਾਰ ਦਾ ਹੋ ਗਿਆ, ਇੱਕ ਵੀ ਨਵੀਂ ਸਰਕਾਰੀ ਬੱਸ ਸਰਕਾਰ ਨੇ ਨਹੀਂ ਪਾਈ। ਜਿਹੜੀ ਸਰਕਾਰ ਇਹ ਗੱਲ ਕਹਿੰਦੀ ਸੀ ਕਿ ਜਦੋਂ ਅਸੀਂ ਸੱਤਾ ਦੇ ਵਿੱਚ ਆਏ, ਜਿਹੜੇ ਭਗਵੰਤ ਮਾਨ ਇਹ ਗੱਲ ਕਹਿੰਦੇ ਸੀ ਕਿ ਜਦੋਂ ਅਸੀਂ ਸੱਤਾ ਦੇ ਵਿੱਚ ਆਏ, ਸਭ ਤੋਂ ਪਹਿਲਾਂ ਅਸੀਂ ਪ੍ਰਾਈਵੇਟ ਆਪਰੇਟਰਾਂ ਤੇ ਉੱਤੇ ਜਿਹੜੀ ਹੈ ਉਹ ਉਹਨਾਂ ਤੇ ਕਾਰਵਾਈ ਕਰਾਂਗੇ, ਜਿਨ੍ਹਾਂ ਨੇ ਟਰਾਂਸਪੋਰਟ ਮਾਫੀਆ ਚਲਾ ਚਲਾ ਕੇ ਐਡੀਆਂ ਐਡੀਆਂ ਬੱਸਾਂ ਬਣਾਈਆਂ। ਆਰਬਿਟ ਬੱਸ ਦੇ ਉੱਤੇ ਅਸੀਂ PRTC ਤੇ ਰੋਡਵੇਜ ਲਿਖ ਦਿਆਂਗੇ, ਅਸੀਂ ਨਿਊ ਦੀਪ ਦੇ ਉੱਤੇ ਰੋਡਵੇਜ ਲਿਖ ਦਿਆਂਗੇ, ਅਸੀਂ ਵੱਡੀਆਂ ਵੱਡੀਆਂ ਟਰਾਂਸਪੋਰਟਾਂ ਦੇ ਉੱਤੇ ਜਿਹੜੀਆਂ ਪੰਜਾਬ ਰੋਡਵੇਜ ਤੇ PRTC ਲਿਖ ਦਿਆਂਗੇ। ਪਰ ਜਦੋਂ ਤੋਂ ਸਰਕਾਰ ਸੱਤਾ ਦੇ ਵਿੱਚ ਆਈ ਹੈ, ਪ੍ਰਾਈਵੇਟ ਆਪਰੇਟਰਾਂ ਤੇ ਤਾਂ ਕੀ ਕਾਰਵਾਈ ਕਰਨੀ ਹੈ, ਉਲਟਾ ਜਿਹੜੀ ਸਰਕਾਰੀ ਟਰਾਂਸਪੋਰਟ ਹੈ, ਪੰਜਾਬ ਰੋਡਵੇਜ ਅਤੇ PRTC ਸਰਕਾਰੀ ਟਰਾਂਸਪੋਰਟ ਹੈ, ਉਹਦਾ ਦਿਵਾਲਾ ਕੱਢ ਦਿੱਤਾ ਹੈ। ਅੱਜ ਪੰਜਾਬ ਦੇ ਵਿੱਚ 2100 ਸਰਕਾਰੀ ਬੱਸ ਰਹਿ ਗਈ ਹੈ, ਜਿਹੜੀ ਕਿ ਲਗਭਗ 5500, 5000, 5500 ਤੋਂ ਉੱਪਰ ਹੁੰਦੀ ਸੀ। ਅੱਜ 2100 ਸਰਕਾਰੀ ਬੱਸ ਰਹਿ ਗਈ ਹੈ। ਬਹੁਤੀਆਂ ਬੱਸਾਂ ਕੰਡਮ ਹੋ ਗਈਆਂ, ਖਤਮ ਹੋ ਗਈਆਂ, ਰੂਟ ਵਿਹਲੇ ਪਏ ਆ ਤੇ ਉਹ ਰੂਟ ਦੇ ਉੱਤੇ ਪ੍ਰਾਈਵੇਟ ਆਪਰੇਟਰ ਮਨਮਰਜ਼ੀਆਂ ਕਰਦੇ ਆ। ਜਦੋਂ ਰੈਲੀਆਂ ਤੇ ਲੈ ਕੇ ਜਾਣਾ ਹੈ, ਜਦੋਂ ਸਫ਼ਰ ਮੁਫਤ ਕਰਨਾ ਹੈ, ਉਦੋਂ ਤਾਂ ਸਰਕਾਰੀ ਬੱਸ, ਪਰ ਜਦੋਂ ਆਪਣੇ ਚਹੇਤਿਆਂ ਨੂੰ ਲਾਭ ਦੇਣਾ, ਫਿਰ ਇਹਨਾਂ ਹੀ ਸਰਕਾਰੀਆਂ ਦੀ ਥਾਂ ਤੇ ਕਿਲੋਮੀਟਰ ਵਾਲੀਆਂ ਸਕੀਮ ਵਾਲੀਆਂ ਬੱਸਾਂ ਲੈ ਕੇ ਆ ਰਹੀ ਹੈ ਸਰਕਾਰ, ਜਿਹਦੇ ਵਿਰੋਧ ਦੇ ਚੱਲਦਿਆਂ ਇਸ ਤੋਂ ਪਹਿਲਾਂ ਪੰਜਾਬ ਦੇ ਵਿੱਚ 3 ਤੋਂ 4 ਵਾਰ ਤੋਂ ਉੱਪਰ ਹੜਤਾਲ ਹੋ ਚੁੱਕੀ ਹੈ। ਆਏ ਵਾਰ ਸਰਕਾਰ ਟੈਂਡਰ ਦੀ ਡੇਟ ਬਦਲ ਦਿੰਦੀ ਹੈ। ਅੱਜ ਵੀ ਟੈਂਡਰ ਸੀ 12 ਵਜੇ, ਜਿਹਦੇ ਚੱਲਦਿਆਂ PRTC ਅਤੇ ਪੰਜਾਬ ਰੋਡਵੇਜ਼ ਦੇ ਆਪਰੇਟਰਾਂ ਵੱਲੋਂ ਪੂਰੇ ਪੰਜਾਬ ਦੇ ਵਿੱਚ ਡਰਾਈਵਰਾਂ, ਕੰਡਕਟਰਾਂ ਤੇ ਜੋ ਇਹਨਾਂ ਜਥੇਬੰਦੀ ਦੇ ਆਗੂ ਹੈ, ਉਹਨਾਂ ਵੱਲੋਂ ਹੜਤਾਲ ਦਾ ਸੱਦਾ ਦਿੱਤਾ ਗਿਆ ਸੀ। ਪਰ ਸਰਕਾਰ ਜਿਸ ਤਰੀਕੇ ਨਾਲ ਹਰ ਸੰਘਰਸ਼ ਨੂੰ ਕੁਚਲਦੀ ਹੈ ਪੁਲਿਸ ਦੇ ਬਲ ਤੇ, ਜਿਵੇਂ ਪੰਜਾਬ 'ਚ ਪੁਲਿਸ ਸਟੇਟ ਬਣਿਆ ਹੋਇਆ ਹੈ, ਇਹ ਇਸ ਸੰਘਰਸ਼ ਨੂੰ ਵੀ ਕੁਚਲਣ ਜਾ ਰਹੀ ਹੈ। ਬਹੁਤੇ ਆਗੂ ਜਿਹੜੇ ਆ ਉਹ ਥਾਣਿਆਂ 'ਚ ਬੈਠੇ ਆ, ਬਹੁਤੇ ਆਗੂ ਹਾਊਸ ਅਰੈਸਟ ਹੋਏ ਆ। ਇਹ ਜਿਹੜੀ ਲੜਾਈ ਹੈ, ਇਹਨੂੰ ਜੇਕਰ ਇਹ ਸਮਝਿਆ ਜਾਵੇ ਕਿ ਅੱਜ ਬੱਸ ਅੱਡਿਆਂ ਦੇ ਵਿੱਚ ਬੈਠੇ ਕਈ ਗੋਦੀ ਮੀਡੀਆ ਦੇ ਚੈਨਲ, ਕਈ ਸਰਕਾਰੀ ਚੈਨਲ ਸਵਾਰੀਆਂ ਤੋਂ ਪੁੱਛਣਗੇ, ਜੀ ਤੁਸੀਂ ਪਰੇਸ਼ਾਨ ਹੋ ਰਹੇ ਆ, ਤਾਂ ਉਹ ਸਵਾਰੀਆਂ ਕਹਿਣਗੀਆਂ ਹਾਂ, ਉਹ ਹੋ ਵੀ ਰਹੀਆਂ, ਪਰ ਪਰੇਸ਼ਾਨੀ ਦੀ ਵਜ੍ਹਾ ਡਰਾਈਵਰਾਂ ਤੇ ਕੰਡਕਟਰਾਂ ਨੂੰ ਦੱਸਿਆ ਜਾਵੇਗਾ, ਜਦ ਕਿ ਪਰੇਸ਼ਾਨੀ ਦੀ ਵਜ੍ਹਾ ਉਹ ਸਰਕਾਰ ਹੈ, ਜਿਹੜੀਆਂ ਲੋਕ ਮਾਰੂ ਨੀਤੀਆਂ ਲੈ ਕੇ ਆ ਰਹੀ ਹੈ, ਜਿਹੜੀਆਂ ਪ੍ਰਾਈਵੇਟ ਆਪਰੇਟਰਾਂ ਨੂੰ ਖੁਸ਼ ਕਰਨ ਦੇ ਲਈ ਇਹਨਾਂ ਸਰਕਾਰੀ ਅਦਾਰਿਆਂ ਦਾ ਧੂੰਆਂ ਕੱਢਣ ਜਾ ਰਹੀ ਹੈ। ਜੇਕਰ ਅਸੀਂ ਚਾਹੁੰਦੇ ਹਾਂ ਕਿ ਅਸੀਂ ਸਰਕਾਰੀ ਨੌਕਰੀ ਲਈਏ, ਤਾਂ ਫਿਰ ਸਰਕਾਰੀ ਨੌਕਰੀ ਸਾਡੇ ਹਰ ਜਿਹੜੇ ਮਾਂ ਪਿਓ ਹੈ, ਉਹਦੀ ਇੱਛਾ ਹੁੰਦੀ ਹੈ ਕਿ ਸਰਕਾਰੀ ਨੌਕਰੀ ਸਾਡੇ ਬੱਚੇ ਨੂੰ ਮਿਲੇ।
ਪਰ ਸਰਕਾਰੀ ਨੌਕਰੀ ਤਾਂ ਤਾਂ ਮਿਲੇਗੀ ਜੇ ਸਰਕਾਰੀ ਅਦਾਰਾ ਹੋਵੇਗਾ। ਜੇਕਰ ਸਰਕਾਰੀ ਅਦਾਰਾ ਹੀ ਨਾ ਰਿਹਾ ਤਾਂ ਸਰਕਾਰੀ ਨੌਕਰੀ ਕਿੱਥੇ ਮਿਲੇਗੀ? ਜੇਕਰ ਕਿਸੇ ਡਰਾਈਵਰ ਨੇ ਸਰਕਾਰੀ ਨੌਕਰੀ ਲੈਣੀ ਹੈ ਤਾਂ ਬੱਸ ਤਾਂ ਸਰਕਾਰੀ ਚਾਹੀਦੀ ਹੈ। ਜੇ ਬੱਸ ਹੀ ਪ੍ਰਾਈਵੇਟ ਹੋਈ, ਬੱਸ ਹੀ ਕਿਸੇ ਨਿੱਜੀ ਘਰਾਣੇ ਦੀ ਹੋਈ, ਤਾਂ ਫਿਰ ਉਹਨੂੰ ਸਰਕਾਰੀ ਨੌਕਰੀ ਕਿੱਥੇ ਮਿਲ ਜਾਵੇਗੀ? ਸੋ ਜਿਹੜਾ ਇਹ ਮੁੱਦਾ ਹੈ, ਇਹ ਪੂਰੇ ਪੰਜਾਬ ਦਾ ਮੁੱਦਾ ਹੈ। ਜਿਹੜੀ ਰੋਡਵੇਜ ਹੈ, ਇਹ ਤੁਸੀਂ ਦੇਖਿਆ ਹੀ ਹੋਣਾ PRTC, ਹੁਣ ਆਨੰਦਪੁਰ ਸਾਹਿਬ ਪ੍ਰੋਗਰਾਮ ਹੋਇਆ, ਸਾਰੇ ਪੰਜਾਬ ਦੀਆਂ ਉਧਰ ਤੱਕ ਦਿੱਤੀਆਂ। ਉਸ ਦਿਨ ਲਗਾਤਾਰ ਲੋਕ ਖੱਜਲ ਖੁਆਰ ਹੁੰਦੇ ਰਹੇ ਆ। ਉਹ ਕੋਈ ਗੋਦੀ ਮੀਡੀਆ ਨਹੀਂ ਦੱਸੇਗਾ, ਕੋਈ ਸਰਕਾਰੀ ਮੀਡੀਆ ਨਹੀਂ ਦੱਸੇਗਾ, ਪਰ ਅੱਜ ਤੁਸੀਂ ਚੈਨਲਾਂ ਦੇ ਉੱਤੇ ਜ਼ਰੂਰ ਦੇਖ ਲਓਗੇ ਕਿ ਵੱਖ-ਵੱਖ ਤਰੀਕੇ ਨਾਲ ਖਬਰਾਂ ਚਲਾਈਆਂ ਜਾਣਗੀਆਂ, ਵੱਖ-ਵੱਖ ਤਰੀਕੇ ਨਾਲ ਪੇਸ਼ ਕੀਤਾ ਜਾਵੇਗਾ। ਪਰ ਅਸਲ ਮੁੱਦੇ ਦੀ ਜੜ ਇਹਦੀ ਸਰਕਾਰ ਹੈ। ਜਿਹੜੀ ਸਰਕਾਰ ਇਹ ਕਹਿ ਕੇ ਆਈ ਹੋਵੇ ਕਿ ਅਸੀਂ ਰੋਡਵੇਜ ਨੂੰ ਪ੍ਰਫੁੱਲਿਤ ਕਰਾਂਗੇ, ਅਸੀਂ PRTC ਨੂੰ ਪ੍ਰਫੁੱਲਿਤ ਕਰਾਂਗੇ, ਤੇ ਤੁਸੀਂ ਦੇਖਦੇ ਵੀ ਹੋ ਸਾਡਾ ਗੁਆਂਢੀ ਸੂਬਾ ਹਰਿਆਣਾ, ਜਿੱਥੋਂ ਦੀਆਂ ਸਰਕਾਰੀ ਟਰਾਂਸਪੋਰਟ ਕਿੱਡੀ ਵੱਡੇ ਪੱਧਰ ਦੇ ਉੱਤੇ ਹੈ। ਜੇ ਸਾਡੇ ਨਾਲ ਹੀ ਸੂਬਾ ਰਾਜਸਥਾਨ, ਜਿੱਥੋਂ ਦੀ ਸਰਕਾਰੀ ਟਰਾਂਸਪੋਰਟ ਕਿੱਡੇ ਵੱਡੇ ਪੱਧਰ ਤੇ ਹੈ, ਪਰ ਦੂਜੇ ਪਾਸੇ ਸਾਡਾ ਸੂਬਾ ਹੈ ਜਿੱਥੋਂ ਸਰਕਾਰ ਆਉਣ ਤੋਂ ਪਹਿਲਾਂ ਜਿਹੜੇ ਮਾਫੀਆ ਦੇ ਉੱਤੇ ਸਭ ਤੋਂ ਵੱਧ ਭਗਵੰਤ ਸਿੰਘ ਮਾਨ ਜਿਹੜੀਆਂ ਟਿੱਚਰਾਂ ਕਰਦੇ ਰਹੇ ਆ, ਉਸੇ ਮਾਫੀਆ ਦੇ ਹੱਥ ਠੋਕੇ ਬਣ ਚੁੱਕੇ ਆ ਭਗਵੰਤ ਮਾਨ ਤੇ, ਜਿਹਦੇ ਚੱਲਦਿਆਂ ਸਰਕਾਰੀ ਬੱਸਾਂ ਨੂੰ ਖੂੰਜੇ ਲਾ ਕੇ ਪ੍ਰਾਈਵੇਟ ਆਪਰੇਟਰਾਂ ਨੂੰ ਫਾਇਦਾ, ਤੇ ਨੰਬਰ 2 ਸਰਕਾਰੀ ਬੱਸਾਂ ਦਾ ਨਾਮ ਵਰਤਿਆ ਜਾਊਗਾ ਪਰ ਅੰਦਰ ਪ੍ਰਾਈਵੇਟ ਹੋਣਗੇ। ਦੂਜੇ ਨੰਬਰ ਦੇ ਉੱਤੇ ਜਿਹੜਾ ਮੁਫਤ ਬੱਸ ਸਫ਼ਰ ਹੈ, ਜਿਸ ਤਰੀਕੇ ਨਾਲ ਉਹਨੇ ਇਹਦਾ ਧੂੰਆਂ ਕੱਢਿਆ ਇਸ ਸਰਕਾਰ ਦੇ ਸਰਕਾਰ, ਕਿਉਂਕਿ ਸਰਕਾਰ ਜਿਹੜਾ ਪੈਸਾ ਹੈ ਔਰਤਾਂ ਨੂੰ ਤਾਂ ਮੁਫਤ ਬੱਸ ਸਫ਼ਰ ਦੇ ਰਹੀ ਹੈ, ਪਰ ਰੋਡਵੇਜ ਤੇ PRTC ਨੂੰ ਉਹਦਾ ਭੁਗਤਾਨ ਨਹੀਂ ਕਰ ਰਹੀ, ਜਿਹਦੇ ਨਾਲ ਮੁਲਾਜ਼ਮ ਤਨਖਾਹਾਂ ਨੂੰ ਤਰਸਦੇ ਆ, ਬੱਸਾਂ ਰਿਪੇਅਰ ਨੂੰ ਤਰਸਦੀਆਂ, ਟਾਇਰ ਜਿਹੜੇ ਆ ਜਿਵੇਂ ਗੰਜੇ ਹੋਏ ਪਏ ਆ, ਬੱਸਾਂ ਦੇ ਵਿੱਚ ਜਿਹੜਾ ਸਪੇਅਰ ਪਾਰਟ ਦਾ ਸਮਾਨ ਨਹੀਂ ਹੈ ਡਿਪੂਆਂ ਕੋਲ। ਇਹ ਸਾਰੇ ਦੇ ਬਾਵਜੂਦ ਸਰਕਾਰ ਦਾ ਇਹਨਾਂ ਵੱਲ ਕੋਈ ਧਿਆਨ ਨਹੀਂ ਹੈ। ਸੋ ਜਿਹੜੀ ਅੱਜ ਦੀ ਹੜਤਾਲ ਹੈ, ਇਹ ਉਸੇ ਤਰੀਕੇ ਨਾਲ ਹੈ ਜਿਵੇਂ ਸਾਡੀਆਂ ਯੂਨੀਵਰਸਿਟੀਆਂ ਦਾ ਨਿੱਜੀਕਰਨ ਕਰਨ ਵਾਲੇ ਪਾਸੇ ਸਰਕਾਰ ਤੁਰੀ ਹੈ, ਜਿਸ ਤਰੀਕੇ ਨਾਲ ਸਾਡੇ ਹਸਪਤਾਲਾਂ ਦਾ ਨਿੱਜੀਕਰਨ ਕਰਨ ਵਾਲੇ ਪਾਸੇ ਸਰਕਾਰ ਤੁਰੀ ਹੈ, ਉਸੇ ਤਰੀਕੇ ਨਾਲ ਰੋਡਵੇਜ ਤੇ PRTC ਦਾ ਨਿੱਜੀਕਰਨ ਵੀ ਹੋ ਰਿਹਾ ਹੈ। ਇਹ ਨਿੱਜੀਕਰਨ ਜਿਹੜੀ ਸਰਕਾਰ ਪਿਛਲੀਆਂ ਸਰਕਾਰਾਂ ਤੇ ਕਹਿੰਦੀ ਸੀ ਕਿ ਉਹਨਾਂ ਨੇ ਬੱਸਾਂ ਦੀਆਂ ਬਾਡੀਆਂ ਜੈਪੁਰ ਤੋਂ ਲਵਾ ਲਈਆਂ, ਗੰਗਾਨਗਰ ਤੋਂ ਲਵਾ ਲਈਆਂ, ਰਾਜਸਥਾਨ ਤੋਂ ਲਵਾ ਲਈਆਂ, ਗੁੜਗਾਂਵ ਤੋਂ ਲਵਾ ਲਈਆਂ, ਉਸੇ ਹੀ ਸਰਕਾਰ ਨੂੰ ਸਵਾਲ ਹੈ ਕਿ ਇਹ ਸਰਕਾਰ ਦੇ ਰਾਜ ਵਿੱਚ ਤਾਂ ਕੋਈ ਬੱਸ ਹੀ ਨਹੀਂ ਪਈ, ਬਾਡੀਆਂ ਤਾਂ ਦੂਰ ਤੋਂ ਕੀ ਲੱਗਣੀਆਂ ਸੀ ਜਦੋਂ ਬੱਸ ਹੀ ਨਹੀਂ ਪਈ। ਸੋ ਇਹ ਸਵਾਲ ਬਰਕਰਾਰ ਹੈ। ਅੱਜ ਦੀ ਜੋ ਹੜਤਾਲ ਹੈ, ਇਹਦੇ ਤੇ ਪੂਰੇ ਪੰਜਾਬੀਆਂ ਨੂੰ ਸੋਚਣਾ ਬਣਦਾ ਹੈ ਕਿ ਤੁਹਾਡੀਆਂ ਇਹ ਦੋ ਟਰਾਂਸਪੋਰਟ ਕੰਪਨੀਆਂ ਦਾ ਕਿਵੇਂ ਸਰਕਾਰ ਧੂੰਆਂ ਕੱਢ ਰਹੀ ਹੈ, ਇਹ ਸੋਚਣਾ ਬਣਦਾ ਹੈ। ਜੇ ਅੱਜ ਮੁਫਤ ਬੱਸ ਸਫ਼ਰ ਦਾ ਆਨੰਦ ਲੈ ਰਹੀ ਹੈ ਸਰਕਾਰ, ਦੂਜੇ ਪਾਸੇ ਆਪਣੇ ਰੈਲੀਆਂ ਦੇ ਵਿੱਚ ਆਪਣੇ ਪਿੰਡਾਂ ਦੇ ਵਿੱਚੋਂ ਵਰਕਰਾਂ ਨੂੰ ਇਕੱਠੇ ਲਿਜਾਣ ਦਾ ਕੰਮ ਕਰ ਰਹੀ ਹੈ, ਉਦੋਂ ਤਾਂ ਇਹ ਯਾਦ ਆ ਜਾਂਦੀਆਂ, ਪਰ ਜਦੋਂ ਇਹਨਾਂ ਨੂੰ ਕੋਈ ਫਾਇਦਾ ਦੇਣਾ ਉਦੋਂ ਇਹ ਯਾਦ ਨਹੀਂ ਆਉਂਦੇ, ਤੇ ਉਦੋਂ ਕਿਲੋਮੀਟਰ ਸਕੀਮ ਵਰਗੀਆਂ ਉਹ ਸਕੀਮਾਂ ਚਲਾ ਕੇ ਜਿਹੜੀਆਂ ਨਿੱਜੀਕਰਨ ਨੂੰ ਜਿਹੜੀਆਂ ਵਧਾਵਾ ਦਿੰਦੀਆਂ, ਉਹਦੇ ਤੇ ਸਰਕਾਰ ਜ਼ੋਰ ਦੇ ਰਹੀ ਹੈ, ਤੇ ਅੱਜ ਡਰਾਈਵਰਾਂ ਤੇ ਕੰਡਕਟਰਾਂ ਤੇ ਡੰਡਾ ਫੇਰਿਆ ਜਾ ਰਿਹਾ। ਸੋ ਇਹਦੇ ਤੇ ਸੋਚਣ ਦੀ ਲੋੜ ਹੈ, ਸਮਝਣ ਦੀ ਲੋੜ ਹੈ, ਮੁੱਦਾ ਕੀ ਹੈ। ਅਸਲ 'ਚ ਇਹ ਮੁੱਦਾ ਪੂਰੇ ਪੰਜਾਬੀਆਂ ਨਾਲ ਜੁੜਿਆ ਹੋਇਆ, ਨਾ ਕਿ ਡਰਾਈਵਰਾਂ ਤੇ ਕੰਡਕਟਰਾਂ ਨਾਲ। ਨੌਕਰੀਆਂ ਸਾਡੇ ਪੰਜਾਬ ਦੇ ਲੋਕਾਂ ਨੇ ਲੈਣੀਆਂ ਇਹਨਾਂ ਦੇ ਵਿੱਚ, ਤੇ ਸਾਡੀ ਟਰਾਂਸਪੋਰਟ ਵਧੇਗੀ ਤਾਂ ਖਜ਼ਾਨੇ 'ਚ ਪੈਸਾ ਆਵੇਗਾ, ਤੇ ਖਜ਼ਾਨੇ 'ਚ ਪੈਸਾ ਆਵੇਗਾ ਤਾਂ ਤਰੱਕੀ ਹੋਵੇਗੀ। ਪਰ ਜੇ ਪ੍ਰਾਈਵੇਟ ਉਹੀ ਆਰਬਿਟ, ਨਿਊ ਦੀਪ, ਜੁਝਾਰ, ਇਹਨਾਂ ਨੂੰ ਡਿਵੈਲਪ ਕਰਨਾ ਹੈ ਜਾਂ ਇਹਨਾਂ ਦੇ PRTC ਲਿਖੀਆਂ, ਨਿਊ ਦੀਪ PRTC ਲਿਖਿਆ ਹੋਵੇਗੀਆਂ, ਪਿੱਛੇ ਕੋਈ ਨਿਊ ਦੀਪ ਵਰਗਾ ਟਰਾਂਸਪੋਰਟਰ ਹੋਵੇਗਾ, PRTC ਲਿਖੀ ਹੋਵੇਗੀ, ਪਿੱਛੇ ਕੋਈ ਆਰਬਿਟ ਵਰਗਾ ਟਰਾਂਸਪੋਰਟਰ ਹੋਵੇਗਾ। ਜੇ ਉਧਰਲੇ ਪਾਸੇ ਨੂੰ ਚੱਲਣਾ ਤਾਂ ਵੀ ਇਹ ਸੋਚਣ ਦੀ ਲੋੜ ਹੈ। ਅੱਜ ਦਾ ਜਿਹੜਾ ਸੰਘਰਸ਼ ਹੈ, ਅੱਜ ਦਾ ਜਿਹੜਾ ਮੁੱਦਾ, ਇਹਨੂੰ ਸਮਝ ਕੇ ਰਿਐਕਟ ਕਰਨ ਦੀ ਲੋੜ ਹੈ। ਇਹ ਮੁੱਦਾ ਪੂਰੇ ਪੰਜਾਬ ਦਾ ਹੈ, ਇਕੱਲੀ ਰੋਡਵੇਜ ਤੇ PRTC ਦੇ ਮੁਲਾਜ਼ਮਾਂ ਦਾ ਨਹੀਂ, ਜਿਨ੍ਹਾਂ ਨੂੰ ਜਬਰਨ ਅੱਜ ਸਵੇਰ ਦਾ ਜੇਲ੍ਹਾਂ ਦੇ ਵਿੱਚ ਡੱਕਿਆ ਹੋਇਆ, ਜਿਨ੍ਹਾਂ ਨੂੰ ਅੱਜ ਥਾਣਿਆਂ ਦੇ ਵਿੱਚ ਡੱਕਿਆ ਹੋਇਆ। ਪਰਚੇ ਕਿਉਂਕਿ ਲੰਮੇ ਸਮੇਂ ਤੋਂ ਹੈ, ਜਦੋਂ ਕੋਈ ਮੁਲਾਜ਼ਮ ਸੰਘਰਸ਼ ਕਰਦੇ ਆ, ਜਾਮ ਕਰਦੇ ਆ, ਉਹ ਪਰਚੇ ਹੁੰਦੇ ਆ, ਤਾਂ ਉਹ ਪਰਚਿਆਂ ਦੀ ਆੜ ਦੇ ਵਿੱਚ ਉਹਨਾਂ ਨੂੰ ਜੇਲ੍ਹਾਂ 'ਚ ਵੀ ਭੇਜਿਆ ਜਾ ਸਕਦਾ ਹੈ। ਤੇ ਇੱਥੇ ਪੂਰੇ ਤਰੀਕੇ ਦੇ ਨਾਲ ਪ੍ਰਾਈਵੇਟ ਕੰਪਨੀਆਂ ਨੂੰ ਰੋਡਵੇਜ ਤੇ PRTC ਦਿੱਤੀ ਜਾ ਰਹੀ ਹੈ। ਸੋ ਇਹਦੇ ਤੇ ਗੌਰ ਕਰਨ ਦੀ ਲੋੜ ਹੈ, ਇਹ ਮੁੱਦਾ ਬੜਾ ਗੰਭੀਰ ਹੈ।